ਸਵਾਗਤ ਹੈ Bhua di rasoi vlogs 'ਚ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਔਲਿਆਂ ਦਾ ਆਚਾਰ, ਜੋ ਕਿ ਸ਼ੂਗਰ ਲਈ ਬਹੁਤ ਵਧੀਆ ਹੈ। ਔਲੇ ਲਏ ਆ, ਇਹ ਧੋ ਕੇ ਸਾਫ਼ ਕਰ ਲਏ ਆ। ਰੱਖਿਆ ਅਸੀਂ ਗਰਮ ਕਰਕੇ ਤੇ ਇਹ 'ਚ ਹੁਣ ਔਲੇ ਉਬਾਲਾਂਗੇ। ਤੇ ਨਮਕ ਦੇ ਪਾਏ ਆ, ਸਵਾਦ ਅਨੁਸਾਰ ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ। ਅਸੀਂ ਔਲੇ ਚੈੱਕ ਕਰਾਂਗੇ ਕਿ ਸਾਡੇ ਬਣ ਗਏ ਕਿ ਨਹੀਂ। ਟੂਥਪਿਕ ਨਾਲ ਆਪਾਂ ਦੇਖਾਂਗੇ ਕਿ ਇਹ ਵਿੱਚ ਜਾਣਾ ਚਾਹੀਦਾ ਟੂਥਪਿਕ, ਉਦੋਂ ਪਤਾ ਲੱਗਦਾ ਕਿ ਸਾਡੇ ਬਣ ਗਏ ਆ। ਇਹ ਹੁਣ ਸਾਡੇ ਤਿਆਰ ਹੋ ਗਏ ਆ। ਅਚਾਰ 'ਚ ਪਾਉਣ ਲਈ ਮਿਰਚਾਂ ਕੱਟ ਲਈਆਂ ਬਰੀਕ ਬਰੀਕ ਜਿਵੇਂ ਵੀ, ਉਹਨਾਂ 'ਚ ਹੀ ਮਿਰਚਾਂ ਪਾ ਦਾਂਗੇ। ਨਿੰਬੂ ਹੈਗਾ ਤਾਂ ਨਿੰਬੂ ਪਾ ਸਕਦੇ, ਨਹੀਂ ਇੱਕ ਚਮਚ ਸਿਰਕੇ ਦਾ ਪਾ ਲਓ। ਬਰਤਨ ਧੋ ਕੇ ਸੁਕਾ ਲਿਆ ਏ ਤੇ ਹੁਣ ਇਹ ਪਾਣੀ ਵਾਲੇ ਔਲਿਆਂ ਵਾਲਾ ਆਚਾਰ ਅਸੀਂ ਪਾਵਾਂਗੇ ਇਸ ਬਰਤਨ 'ਚ। ਬਰਤਨ ਬਿਲਕੁਲ ਸੁੱਕਾ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ। ਕਿ ਇਹ ਪਾਣੀ ਵੇਸਟ ਹੋਏਗਾ? ਇਹ ਪਾਣੀ ਵੇਸਟ ਨਹੀਂ ਹੋਏਗਾ, ਇਹ ਅਸੀਂ ਵਰਤਮਾਨ 'ਚ ਹੀ ਨਾਲ ਪਾਵਾਂਗੇ ਔਲਿਆਂ ਦੇ। ਦੇ ਪਾਣੀ ਵਾਲਾ ਆਚਾਰ ਸਾਡਾ ਬਣ ਕੇ ਤਿਆਰ ਆ। ਇਹ ਬਿਲਕੁਲ ਡੁੱਬੇ ਹੋਣੇ ਚਾਹੀਦੇ ਆ ਔਲੇ ਪਾਣੀ 'ਚ, ਬਾਹਰ ਨਹੀਂ ਹੋਣੇ ਚਾਹੀਦੇ, ਨਹੀਂ ਫਿਰ ਇਹ ਆਚਾਰ ਖਰਾਬ ਹੋ ਜਾਵੇਗਾ। ਲਾਈਕ ਤੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਟਰਾਈ ਕਰਕੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਸਾਨੂੰ।